ਮੈਨੂੰ ਇਹ ਲੱਗਦਾ ਵੀ ਇਹ ਜਦੋਂ ਲਮਕ ਜਾਂਦਾ ਅੰਦੋਲਨ, ਉਹਦੇ ਵਿੱਚ ਜਨਤਾ ਦਾ ਸਮਰਥਨ ਹੈ ਜਿਹੜਾ ਉਹ ਘਟਦਾ ਅਤੇ ਉਹਦੇ ਵਿੱਚ ਸਾਥੀਆਂ ਨੂੰ ਕਿਵੇਂ ਸੋਚ ਕੇ ਫੈਸਲਾ ਕਰਦੇ ਆ, ਇਹ ਤਾਂ ਉਹਨਾਂ ਨੇ ਕਰਨਾ ਫੈਸਲਾ। ਅਤੇ ਇਹ ਫੈਸਲੇ ਨੂੰ ਕਿਵੇਂ ਕਰਨਾ ਹੈ, ਕਿਵੇਂ ਅਗਲਾ ਐਕਸ਼ਨ ਪ੍ਰੋਗਰਾਮ, ਜਿਵੇਂ ਅਸੀਂ ਸੋਚਦੇ ਸੀ ਅਗਲਾ ਐਕਸ਼ਨ ਦਾ ਕੋਈ ਕਿਵੇਂ ਇਹਨੂੰ ਦਿਸ਼ਾ ਨੂੰ ਮੋੜਾ ਕਿਵੇਂ ਦੇਣਾ, ਇਹਦੀ ਵਿਚਾਰ ਕਰਕੇ ਉਹ ਕੀ ਕਰਦੇ ਨੇ, ਕਿਵੇਂ ਕਰਦੇ ਨੇ, ਇਹ ਤਾਂ ਉਹਨਾਂ ਨੂੰ ਕਰਨਾ, ਉਹਨਾਂ ਨੂੰ ਕੁਛ ਨਾ ਕੁਛ ਕਰ ਲੈਣਾ ਚਾਹੀਦਾ। ਦੇਖੋ, ਕਿਸੇ ਹਾਈ ਕੋਰਟ ਨੇ ਕਿਹੜੀ ਦਿਸ਼ਾ ਦੇ ਵਿੱਚ ਇਹ ਫੈਸਲਾ, ਇਹ ਗੱਲ ਕਹੀ ਹੈ, ਇਹ ਨਹੀਂ ਸਮਝ ਆਉਂਦੀ, ਕਿਉਂਕਿ ਇਹੋ ਜਿਹਾ ਤਾਂ ਕੁਛ ਨਹੀਂ ਸਾਡੀ ਸਮਝ ਮੁਤਾਬਕ। ਤਾਂ ਜਿਹੜੀ ਮਤਲਬ ਉੱਥੇ ਇੱਕ ਦਿਨ ਤਾਂ ਹੋਈ ਹੈ, ਉੱਥੇ ਬੱਚੇ ਨੇ ਨੌਜਵਾਨ ਜਾ ਕੇ ਹੁੱਲੜਬਾਜ਼ੀ ਕਰਦੇ ਨੇ, ਕਿਉਂਕਿ ਜਦੋਂ ਇਹੋ ਜਿਹੇ ਇਕੱਠ ਹੁੰਦੇ ਨੇ, ਉਹ ਇਹੋ ਜਿਹੇ ਇਕੱਠਾਂ ਦੇ ਵਿੱਚ ਇੱਕ ਹਿੱਸਾ ਹੈ ਜਿਹੜਾ ਚਲਾ ਜਾਂਦਾ ਬਾਹਰ ਕੇ ਬਾਅਦ, ਜਿਹੜਾ ਨੌਜਵਾਨੀ ਦਾ ਹਿੱਸਾ ਗੁੰਮਰਾਹ ਹੋਇਆ ਹੁੰਦਾ, ਲੰਮੀਆਂ ਤਿੱਖੀਆਂ ਤਕਰੀਰਾਂ ਨਾਲ ਚਲਾ ਜਾਂਦਾ, ਇਸ ਤਰ੍ਹਾਂ ਨਾਲ ਚਲਾ ਜਾਂਦਾ। ਕੋਈ ਇਸ ਤਰ੍ਹਾਂ ਦੀ ਕੋਈ ਕ੍ਰਿਮੀਨਲ ਕਿਸਮ ਦੇ ਬੰਦੇ ਉੱਥੇ ਗਏ ਹੋਣ, ਕੋਈ ਇਹੋ ਜਿਹਾ ਕੁਛ ਹੋਵੇ, ਇਹੋ ਜਿਹਾ ਤਾਂ ਕੁਛ ਦੇਖਣ ਨੂੰ ਨਹੀਂ ਮਿਲਿਆ। ਅਤੇ ਹਾਈ ਕੋਰਟ ਦੀ ਟਿੱਪਣੀ ਨਾਲ ਇਹ ਮਤਲਬ ਐ ਬਣਦਾ ਵੀ ਕਿਸਾਨ ਲੋਕ ਜਿਹੜੇ ਆਗੂ ਨੇ ਉਹ ਇਹੋ ਜਿਹਾ ਕੁਛ ਚਾਹੁੰਦੇ ਨੇ। ਜੇ ਇਹੋ ਜਿਹਾ ਕੁਛ ਚਾਹੁੰਦੇ ਫਿਰ ਉਹ ਜਾਂਦੇ, ਉਹ ਤਾਂ ਬੈਠੇ ਕਿਉਂ ਸਰਹੱਦਾਂ 'ਤੇ? ਫਿਰ ਤਾਂ ਉਹ ਗਾਹਾਂ ਜਾਂਦੇ। ਜਦੋਂ ਸਰਕਾਰ ਦੀ ਰੱਦ ਦਾ ਪਤਾ ਲੱਗ ਗਿਆ ਵੀ ਸਰਕਾਰ ਇੱਥੇ ਤੱਕ ਆ ਗਈ ਵੀ ਗਾਂਹ ਨਹੀਂ ਜਾਣ ਦਿੰਦੀ, ਸਖਤਾਈ ਕਰਦੀ ਹੈ, ਪੱਥਰ ਗੋਲੀਆਂ ਮਾਰ ਕੇ ਜ਼ਖਮੀ ਕੀਤਾ, ਇੱਕ ਬੰਦਾ ਸ਼ਹੀਦ ਵੀ ਹੋ ਗਿਆ, ਉਹਨਾਂ ਹਾਲਤਾਂ ਦੇ ਵਿੱਚ ਉਹ ਉੱਥੇ ਬੈਠੇ ਨੇ, ਉਹਨਾਂ ਦਾ ਜਮਹੂਰੀ ਹੱਕ ਹੈ ਬੈਠਣ 'ਤੇ। ਇਹ 'ਤੇ ਤਾਂ ਸਰਕਾਰ ਨੂੰ ਜਾਂ ਹਾਈ ਕੋਰਟ ਨੂੰ ਕੋਈ ਟਿੱਪਣੀ ਕਰਨ ਦਾ ਅਧਿਕਾਰ ਨਹੀਂ। ਮੈਂ ਤਾਂ ਜ਼ਿਆਦਾ ਨਹੀਂ ਪੜ੍ਹਿਆ, ਜਿੰਨੀਆਂ ਕੁ ਰਿਆਇਤਾਂ ਦਿੱਤੀਆਂ ਨੇ ਉਹ ਤੁੱਛ ਜਿਹੀਆਂ ਰਿਆਇਤਾਂ ਨੇ, ਥੋੜ੍ਹੀਆਂ ਰਿਆਇਤਾਂ ਨੇ। ਕਿਸਾਨੀ ਨੂੰ ਹੋਰ ਰਿਆਇਤਾਂ ਦੀ ਲੋੜ ਹੈਗੀ ਹੈ ਜਿੰਨੀ ਕੁ ਕਰ ਸਕਦੀ ਹੈ, ਅਤੇ ਉਹਦੇ ਬਾਰੇ ਤਾਂ ਸੈਟਿਸਫਾਈ ਕਿਹਾ ਨਹੀਂ ਜਾ ਸਕਦਾ। ਅਸੀਂ ਤਾਂ ਪੰਜਾਬ ਸਰਕਾਰ ਨੂੰ ਕਹਿੰਦੇ ਹਾਂ ਵੀ ਐਗਰੀਕਲਚਰ ਖੇਤਰ ਦੇ ਵਿੱਚ ਉਹ ਘੱਟੋ ਘੱਟ ਖੇਤੀ ਨੀਤੀ ਤਾਂ ਬਣਾਵੇ। ਖੇਤੀ ਨੀਤੀ ਇੰਪਲੀਮੈਂਟ ਹੁੰਦੀ ਹੈ ਕਿ ਨਹੀਂ, ਉਹ ਲਾਗੂ ਹੁੰਦੀ ਹੈ, ਇਕੋਨਮੀ ਹਾਲਤ ਤੁਹਾਡੀ ਕੀ ਹੈ। ਖੇਤੀ ਨੀਤੀ ਬਾਰੇ ਸਰਕਾਰ ਨੇ ਗੱਲ ਕੀਤੀ ਸੀ ਪਹਿਲਾਂ ਸਾਡੇ ਨਾਲ ਜਦੋਂ ਆਈ ਹੈ, ਉਦੋਂ ਬਾਅਦ ਫਿਰ ਉਹ ਗੱਲ ਕਰਕੇ ਉੱਥੇ ਛੱਡਤੀ। ਕੋਈ ਖੇਤੀ ਨੀਤੀ ਦਾ ਬਣਾਵੇ, ਉਹਦਾ ਖਰੜਾ ਤਿਆਰ ਕਰੇ ਵੀ ਖੇਤੀ ਦੇ ਵਿੱਚ ਫਸਲੀ ਨੁਕਸਾਨ ਦਾ, ਮਾਰਕੀਟਿੰਗ ਦਾ ਕਿਹੋ ਜਿਹੇ ਪ੍ਰਬੰਧ ਹੋਣ, MSP ਸਬਜ਼ੀਆਂ 'ਤੇ, ਛੋਟੀਆਂ ਵਸਤਾਂ 'ਤੇ ਜਿੰਨੀਆਂ, ਕਿਉਂਕਿ ਸਟੇਟ ਸਬਜੈਕਟ ਹੈ ਖੇਤੀ ਐਗਰੀਕਲਚਰ ਹੈ ਜਿਹੜਾ, ਇਸ ਕਰਕੇ ਸਰਕਾਰ ਖੇਤੀ ਨੀਤੀ ਤਾਂ ਤਿਆਰ ਕਰੇ।